ਉਹ ਮਰਾਸੀ ਨਾ ਫੌਜ ਚ ਭਰਤੀ ਹੋ ਜਾਂਦਾ। ਅੱਛਾ। ਤੇ ਨਾਲ ਦੋ ਜੱਟ ਵੀ ਉਹਦੇ ਯਾਰ ਜਿਹੜੇ ਨੇ ਭਰਤੀ ਹੋ ਜਾਂਦੇ ਨੇ। ਅੱਛਾ। ਉਹ ਜਦੋਂ ਫੌਜ ਚ ਭਰਤੀ ਹੋ ਜਾਂਦੇ ਨੇ ਤੇ ਬਾਅਦ ਚ ਸੋਚਦੇ ਨੇ, ਯਾਰ ਕੰਮ ਤੇ ਬੜਾ ਔਖਾ ਕਰ ਲਿਆ। ਉਹ 2-3 ਮਹੀਨੇ ਨਾ ਗੁਲਾਮ ਅਲੀ ਜਦੋਂ ਫੌਜ ਚ ਰਹਿੰਦੇ ਨੇ ਨਾ, ਪਰੇਸ਼ਾਨ ਹੋ ਜਾਂਦੇ ਨੇ ਕਿ ਯਾਰ ਪਿੰਡ ਦੀ ਖਬਰ ਕੋਈ ਨਹੀਂ ਆਈ। ਅੱਛਾ। ਤੇ ਕੋਈ ਇੰਜ ਦੀ ਤਰਤੀਬ ਕਰੀਏ ਕਿ ਸਾਡੇ ਚੋਂ ਇੱਕ ਬੰਦਾ ਪਿੰਡ ਜਾਏ। ਅੱਛਾ। ਤੇ ਜਾ ਕੇ ਹਿਸਾਬ ਲਾਏ ਕਿ ਪਿੰਡ ਵਾਲੇ ਸਾਡੇ ਤੋਂ ਬਗੈਰ ਜਿਹੜਾ ਨਾ ਉਧਰ ਤੇ ਨਹੀਂ ਗਏ, ਕੀ ਹਾਲਾਤ ਏ?
ਉਧਰ ਤੇ ਨਹੀਂ ਗਏ ਕਿਤੇ।
ਹਾਂ। ਉਹ ਜੱਟ ਇੱਕ ਕਹਿੰਦਾ ਕਿ ਮੈਂ ਜਿਹੜਾ ਨਾ ਸੂਬੇਦਾਰ ਕੋਲੋਂ ਛੁੱਟੀ ਮੰਗਣਾ ਵਾ। ਹਾਂ। ਉਹ ਜੱਟ ਜਾਂਦਾ, ਜਾ ਕੇ ਸੂਬੇਦਾਰ ਨੂੰ ਕਹਿੰਦਾ, "ਸੂਬੇਦਾਰ ਜੀ, ਛੁੱਟੀ ਚਾਹੀਦੀ ਏ, ਪਿੰਡ ਜਾਣਾ।" ਕਹਿੰਦਾ, "ਕੀ ਹੋਇਆ?" ਕਹਿੰਦਾ, "ਮੇਰੀ ਅੰਮਾਂ ਮਰ ਗਈ।" ਅੱਛਾ। ਸੂਬੇਦਾਰ ਕਹਿੰਦਾ, "ਛੁੱਟੀ ਕੋਈ ਨਹੀਂ, ਮੇਰੀ ਵੀ ਅੰਮਾਂ ਮਰੀ ਸੀ, ਮੈਨੂੰ ਛੁੱਟੀ ਕੋਈ ਨਹੀਂ ਮਿਲੀ।" ਕਹਿੰਦਾ, "ਠੀਕ ਹੋ ਗਿਆ।" ਵਾਪਸ ਆ ਜਾਂਦਾ ਪਰੇਸ਼ਾਨ ਹੋ ਕੇ। ਹਾਂ, ਮਰਾਸੀ ਪੁੱਛਦਾ, "ਹਾਂ ਵੀ ਜੱਟਾ, ਲੱਭੀ ਛੁੱਟੀ?" ਕਹਿੰਦਾ, "ਕੋਈ ਨਹੀਂ ਲੱਭੀ।" ਦੂਸਰਾ ਜੱਟ ਜਾਂਦਾ, ਜਾ ਕੇ ਕਹਿੰਦਾ ਕਿ ਸੂਬੇਦਾਰ ਜੀ, ਮੈਨੂੰ ਛੁੱਟੀ ਚਾਹੀਦੀ। ਕਹਿੰਦਾ, "ਕੀ ਕਰਨਾ ਭਲਵਾਨ?" ਪੁੱਛਦਾ, "ਕੀ ਕਰਨਾ ਤੂੰ?" ਕਹਿੰਦਾ, "ਮੇਰਾ ਅੱਬਾ ਮਰ ਗਿਆ।" ਸੂਬੇਦਾਰ ਕਹਿੰਦਾ, "ਕੋਈ ਛੁੱਟੀ ਨਹੀਂ, ਮੇਰਾ ਵੀ ਅੱਬਾ ਮਰਿਆ ਸੀ ਤੇ ਛੁੱਟੀ ਕੋਈ ਨਹੀਂ ਮਿਲੀ।" ਅੱਛਾ। ਵਾਪਸ ਆਂਦਾ, ਮਰਾਸੀ ਪੁੱਛਦਾ, "ਹਾਂ ਵੀ ਛੁੱਟੀ ਲੱਭੀ?" ਕਹਿੰਦਾ, "ਕੋਈ ਨਹੀਂ ਲੱਭੀ।" ਕਹਿੰਦਾ, "ਕੀ ਆਖਿਆ ਹਜੇ?" ਉਹ ਪਹਿਲਾ ਜੱਟ ਕਹਿੰਦਾ, "ਮੈਂ ਆਖਿਆ ਸੀ ਮੇਰੀ ਅੰਮਾਂ ਮਰ ਗਈ ਤੇ ਸੂਬੇਦਾਰ ਆਖਿਆ ਮੇਰੀ ਵੀ ਅੰਮਾਂ ਮਰੀ ਸੀ ਤੇ ਛੁੱਟੀ ਕੋਈ ਨਹੀਂ ਮਿਲੀ। ਤੇ ਦੂਸਰੇ ਨੂੰ ਪੁੱਛਿਆ, "ਤੂੰ ਕੀ ਆਖਿਆ?" ਉਹਨੇ ਕਿਹਾ, "ਮੈਂ ਆਖਿਆ ਮੇਰਾ ਅੱਬਾ ਮਰ ਗਿਆ ਤੇ ਸੂਬੇਦਾਰ ਨੇ ਆਖਿਆ ਵੀ ਮੈਨੂੰ ਵੀ ਛੁੱਟੀ ਨਹੀਂ ਲੱਭੀ ਜਦੋਂ ਮੇਰਾ ਅੱਬਾ ਮਰਿਆ ਸੀ।" ਮਰਾਸੀ ਕਹਿੰਦਾ ਵੀ ਜੱਟੋ, ਤੁਸੀਂ ਬਹੋ ਇੱਥੇ ਤੇ ਮੈਂ ਜਾਣਾ ਵਾਂ ਤੇ ਮੈਂ ਛੁੱਟੀ ਵੀ ਲੈ ਕੇ ਆਵਾਂਗਾ। ਉਹਨਾਂ ਕਿਹਾ, "ਠੀਕ।" ਉਹ ਜਾਂਦਾ ਜਨਾਬ, ਜਾ ਕੇ ਸੂਬੇਦਾਰ ਦੇ ਕੋਲ ਮਰਾਸੀ, ਉਹਨੂੰ ਕਹਿੰਦਾ, "ਸੂਬੇਦਾਰ ਜੀ, ਛੁੱਟੀ ਚਾਹੀਦੀ ਏ।" ਕਹਿੰਦਾ, "ਤੈਨੂੰ ਕਿਉਂ ਛੁੱਟੀ ਚਾਹੀਦੀ ਏ?" ਕਹਿੰਦਾ, "ਮੇਰੀ ਬੁੱਢੀ ਨੱਠ ਗਈ।" ਸੂਬੇਦਾਰ ਕਹਿੰਦਾ, "ਜਾ।"
ਹੁਣ ਸੂਬੇਦਾਰ ਵੀ ਆਹੰਦਾ, ਮੇਰੀ ਵੀ ਨੱਸ ਗਈ ਤੇ ਨਹੀਂ ਲੱਭੀ।